ਛੀਨਾ ਝਪਟੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਦੁਪਹਿਰ ਢਾਈ ਵਜੇ ਦੇ ਕਰੀਬ ਦਿਨ ਦਿਹਾੜੇ ਬੱਸ ਸਟੈਂਡ ਤੋਂ ਆਪਣੇ ਪਿੰਡ ਰਾਮ ਨਗਰ ਜਾ ਰਹੀ ਇੱਕ ਔਰਤ ਦੇ ਪਿੱਛੇ ਸਕੂਟੀ ਤੇ ਬੈਠੀ ਉਸ ਦੀ ਲੜਕੀ ਦੀ ਗਲੇ ਦੀ ਚੈਨ ਪਿੱਛੋਂ ਆ ਰਹੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਝਪਟ ਲਈ ਗਈ। ਸੋ ਦਲਜੀਤ ਕੌਰ ਨੇ ਦੱਸਿਆ ਕਿ ਉਹ ਦੁਪਹਿਰ ਨੂੰ ਬੱਸ ਸਟੈਂਡ ਤੋਂ ਆਪਣੇ ਪਿੰਡ ਰਾਮ ਨਗਰ ਵੱਲ ਨੂੰ ਜਾ ਰਹੇ ਸਨ ਕਿ ਉਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਲੱਗ ਗਏ। ਪਠਾਨਕੋਟ ਬਾਈਪਾਸ ਤੇ ਪੈਟਰੋਲ ਪੰਪ ਦੇ ਨੇੜੇ ਸਕੂਟੀ ਦੇ ਪਿੱਛੇ ਬੈਠੀ ਉਸ ਦੀ ਲੜਕੀ ਦੀ ਗਲੇ ਦੀ ਚੇਨ ਇਹਨਾਂ ਦੇ ਵਿੱਚੋਂ ਇੱਕ ਵੱਲੋਂ ਝਪਟਾ ਮਾਰ ਕੇ ਲਾਹ ਲਈ ਗਈ ਤੇ ਤੁਰੰਤ ਫਰਾਰ ਹੋ ਗਏ। ਉਸਨੇ ਦੱਸਿਆ ਕਿ ਇਹ ਦੋਵੇਂ ਨੌਜਵਾਨ ਬਿਨਾਂ ਨੰਬਰ ਪਲੇਟ ਵਾਲੀ ਮੋਟਰਸਾਈਕਲ ਤੇ ਆਏ ਸਨ, ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਤੁਰੰਤ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ।
ਅੱਜ ਅਸੀਂ Gurdaspur ਤੋਂ ਨਵੇਂ ਬੱਸ ਸਟੈਂਡ ਤੋਂ ਸਿੱਧਾ ਬਾਈਪਾਸ ਨੂੰ ਅਹ, ਦੀਨਾ ਨਗਰ ਰੋਡ, ਅਹ, ਦੀਨਾ ਨਗਰ ਸਾਈਡ ਨੂੰ ਆਉਂਦੇ ਸੀ, ਜਿੱਥੋਂ ਕਿ ਸਾਡੇ ਪਿੱਛੇ ਦੋ ਮੋਟਰਸਾਈਕਲ ਤੇ ਨੌਜਵਾਨ ਪਿੱਛਾ ਕਰਦੇ ਹੋਏ ਆਏ, ਜਿਨ੍ਹਾਂ ਨੇ ਮੇਰੀ ਪਿੱਛੇ ਬੈਠੀ ਬੇਟੀ ਦੀ ਚੈਨ ਲਾਹ ਲਈ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ ਘਟਨਾ ਆ।
ਕਿੱਥੇ ਜਾ ਰਹੇ ਸੀ?
ਅਸੀਂ ਆਪਣੇ ਘਰ ਨੂੰ ਆਉਂਦੇ ਸੀ ਵਾਪਸ Gurdaspur ਤੋਂ।
ਤੇ ਕਿ- ਕਿਹੜੀ ਜਗ੍ਹਾ ਤੇ ਵਾਪਰੀ ਹੈ ਘਟਨਾ?
ਇਹ ਘਟਨਾ ਵਾਪਰੀ ਹੈ ਮਤਲਬ ਕਿ ਬਾਈਪਾਸ ਦੇ ਸੈਂਟਰ 'ਚ ਪੰਪ, ਪੈਟਰੋਲ ਪੰਪ ਤੇ ਜਿਹੜੀ ਕਾਰ ਏਜੰਸੀ ਆ ਨਾ, ਉਹਦੇ ਲਾਗੇ ਨੇੜੇ ਜਿਹੜੇ।
ਨੁਕਸਾਨ?
ਨਹੀਂ, ਨੁਕਸਾਨ ਕੁਛ ਨਹੀਂ ਹੋਇਆ, ਮਤਲਬ ਕਿ ਉਹਨਾਂ ਚੱਲਦੀ ਸਕੂਟੀ ਤੋਂ ਹੀ ਚੈਨ ਚ ਦੀ ਝੜਪ ਮਾਰੀ ਆ।
ਜਿਹੜੀ ਚੈਨ ਉਹਦੀ ਕਿੰਨੀ ਕੁ ਕੀਮਤ ਹੋਏਗੀ?
ਉਹ ਦੋ ਦੋ ਤੋਲੇ ਦੀ ਚੈਨ ਆ। ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਚ ਕੋ ਇਹੀ ਆ ਕਿ ਮਤਲਬ ਕਿ ਉਹ ਮੁੰਡਿਆਂ ਨੂੰ ਫੜਿਆ ਜਾਏ, ਕਿਉਂਕਿ ਉਹ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ ਤੇ ਇਸ ਕਰਕੇ ਪਛਾਣ ਨਹੀਂ ਆਈ, ਤੇ ਉਹਨਾਂ ਨੂੰ ਫੜਿਆ ਜਾਏ ਤੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਹਾਂਜੀ, ਕਰਵਾਈ ਹੈ।
ਜਦੋਂ ਉਸੇ ਵੇਲੇ ਕਰਵਾਈ ਹੈ ਬਾਅਦ?
ਹਾਂਜੀ, ਉਸੇ ਵੇਲੇ ਕਰਵਾਈ, ਉਸੇ ਵੇਲੇ ਆ ਗਈ ਪੁਲਿਸ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਵੀ ਕੱਲ ਤੱਕ ਅਸੀਂ ਵੈਰੀਫਿਕੇਸ਼ਨ ਕਰਕੇ ਤੇ ਇਹਨਾਂ ਨੂੰ ਮਤਲਬ ਜਲਦੀ।